ਦੋ ਬੱਚੇ ਬੱਕਰੀ ਦੇ।
ਹਾਂਜੀ ਵੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ ਬੱਕਰੀਆਂ ਦੀ, ਬੀਟਲ ਬੱਕਰੀਆਂ। ਤੇ ਆਹ ਦੱਸੋ ਡਿਟੇਲ ਕੀ ਦੀ ਬੱਕਰੀ ਦੀ।
ਤੇ ਦੋ ਬੱਚੇ ਆ ਬੱਚੇ ਦੋ।
ਪੱਠ ਬੱਕਰਾ ਕੀ ਕਿਵੇਂ?
ਪੱਠ ਬੱਕਰਾ, ਡੱਬੀ ਪੱਠ ਆ, ਕਾਲਾ ਬੱਕਰਾ।
ਠੀਕ, ਦੋ ਬੱਚੇ ਵੀ ਤੇ ਮਤਲਬ ਕੀ ਰੇਟ ਕਰਦੇ ਆਪਾਂ ਇਹਦਾ?
ਇਹਦਾ ਛੱਬੀ ਹਜ਼ਾਰ ਰੁਪਏ ਜੀ। ਇਹਦੇ ਮਗਰ ਪੱਠ ਹੈ ਇੱਕ ਜੀ,
ਠੀਕ ਹੈ।
ਇਹਦਾ ਵੀਹ ਹਜ਼ਾਰ ਰੁਪਏ ਮੁੱਲ। ਹਾਂ, ਉਹ ਕਾਲੀ ਪੱਠ ਉੱਧਰ ਬੈਠੀ। ਆਹ ਚਿੱਟੀ ਬੱਕਰੀ ਗੱਭਣ ਆ ਤਿੰਨ ਮਹੀਨਿਆਂ ਦੀ। ਹਾਂਜੀ, ਇਹਦਾ ਵੀਹ ਹਜ਼ਾਰ ਰੁਪਏ ਜੀ।
ਹੈਗਾ ਸੱਤ ਅੱਠ ਅੱਠ ਦੰਦ ਸੀ ਕਿ ਛੇ ਛੇ?
ਹਾਂਜੀ,
ਛੇ ਛੇ ਦੰਦ ਆ ਕਿ ਅੱਠ ਦੰਦ?
ਇਹ ਤੇ ਪੂਰੇ ਦੰਦ ਆ, ਇਹ ਵੀ ਪੂਰੇ ਦੰਦ ਆ, ਉਹ ਛੇ ਦੰਦ ਆ।
ਠੀਕ ਹੈ।
ਬਾਕੀ ਆ ਬੱਕਰੇ ਸਰ।
ਬੱਕਰੇ ਆ ਗਏ।
ਹਾਂਜੀ, ਲੈਣੇ ਵੇਚ ਕੇ ਵੇਚਦੇ ਵੀ ਆ ਤੇ ਬੱਕਰੀ ਕੋਈ ਫਾਰਮ ਫੋਨ ਵਾਲਾ ਹੋਵੇ ਤੇ ਕੋਈ ਦੱਸ ਦੇ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸੱਤਰ ਜ਼ੀਰੋ ਬਾਨਵੇਂ ਅੱਸੀ ਛੇ ਸੌ ਤੇਈ।
ਠੀਕ ਹੈ, ਏਰੀਆ ਕਿਹੜਾ ਆਪਣਾ?
ਛੱਤਿਆਣਾ ਮੁਕਤਸਰ ਕੋਲ।
ਠੀਕ।
ਸੋ ਹਾਂਜੀ, ਜੇਕਰ ਤੁਸੀਂ ਇਹ ਬੱਕਰੀਆਂ ਖਰੀਦਣੀਆਂ ਤਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ। ਤੇ ਬਾਕੀ ਜੇਕਰ ਤੁਸੀਂ ਬੱਕਰੀਆਂ ਵੇਚਣੀਆਂ ਤਾਂ ਵੀ ਬਾਈ ਕਹਿੰਦਾ ਆਪਾਂ ਖਰੀਦ ਲੈਂਦੇ ਹਾਂ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਬੀਟਲ ਜਾਂ ਬਰਬਰੀ ਬੱਕਰੀਆਂ ਵੇਚਣੀਆਂ ਜਾਂ ਬੱਕਰੇ ਵੇਚਣੇ, ਬਾਈ ਕਹਿੰਦਾ ਖਰੀਦ ਵੀ ਲੈਂਦੇ ਹਾਂ। ਤੇ ਬਾਕੀ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਬੀਟਲ ਬੱਕਰੀਆਂ। ਇਹ ਪੱਚੀ ਤੀਹ ਨਗ ਆ ਸੇਲ ਵਾਸਤੇ, ਵਿੱਚੇ ਪੱਠਾਂ ਵਿੱਚੇ ਵੱਡੀਆਂ ਬੱਕਰੀਆਂ, ਡੱਬੇ ਰੰਗ ਦੇ ਵਿੱਚ ਆ, ਲਾਲ ਲੋਹੇ ਰੰਗ ਦੇ ਵਿੱਚ ਆ, ਕਾਲੇ ਰੰਗ ਦੇ ਵਿੱਚ ਆ, ਸਾਰੇ ਨਗ ਸੇਲ ਵਾਸਤੇ ਆ। ਤੇ ਜੇਕਰ ਤੁਸੀਂ ਇਹ ਬੱਕਰੀਆਂ ਖਰੀਦਣੀਆਂ ਤਾਂ ਤੁਹਾਨੂੰ ਮੰਡੀ ਤੇ ਆਉਣਾ ਪਊਗਾ, ਮੰਡੀ ਤੇ ਆ ਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ। ਮੌੜ ਮੰਡੀ ਵਿਖੇ ਮੰਡੀ ਲੱਗਦੀ ਹੈ ਬੱਕਰੀਆਂ ਦੀ ਵੀਰਵਾਰ ਨੂੰ, ਤੇ ਬਹੁਤ ਜ਼ਿਆਦਾ ਬੱਕਰੀਆਂ ਜਿਹੜੀਆਂ ਆਉਂਦੀਆਂ, ਬੀਟਲ ਬੱਕਰੀਆਂ ਸਭ ਤੋਂ ਵੱਧ ਆਉਂਦੀਆਂ। ਤੇ ਇਸ ਤੋਂ ਬਾਅਦ ਫੇਰ ਬੀਟਲ ਪੱਠਾਂ ਆ ਗਈਆਂ, ਤੇ ਇਹ ਵੀ ਕਾਲੇ ਰੰਗ ਦੇ ਵਿੱਚ ਆ, ਡੱਬੇ ਰੰਗ ਦੇ ਵਿੱਚ ਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਚੰਗੀ ਕੁਆਲਿਟੀ ਦੀਆਂ ਪੱਠਾਂ ਜਿਹੜੀਆਂ ਆਉਂਦੀਆਂ ਮੰਡੀ ਦੇ ਵਿੱਚ। ਤੇ ਜੇਕਰ ਤੁਸੀਂ ਇਹ ਖਰੀਦਣੀਆਂ ਤਾਂ ਤੁਸੀਂ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਮੋਬਾਈਲ ਉਹਨਾਂ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਜਿਹੜਾ ਮੋਬਾਈਲ ਨੰਬਰ ਆ ਨਹੀਂ ਦਿੱਤਾ ਗਾ। ਚੰਗੀਆਂ ਬੀਟਲ ਬੱਕਰੀਆਂ ਤੇ ਪੱਠਾਂ ਜਿਹੜੀਆਂ ਆਉਂਦੀਆਂ ਸੇਲ ਵਾਸਤੇ, ਬਹੁਤ ਚੰਗੇ ਨਗ ਆਉਂਦੇ ਮੰਡੀ ਦੇ ਵਿੱਚ। ਤੇ ਇਸ ਤੋਂ ਬਾਅਦ ਇਹ ਆ ਦੋ ਬੱਕਰੇ ਆ, ਚੰਗੀ ਹਾਈਟ ਦੇ ਵਿੱਚ ਆ, ਤੇ ਦੋਨੋਂ ਜਿਹੜੇ ਸੇਲ ਹੋ ਚੁੱਕੇ ਆ, ਇੱਕ ਚਿੱਟੇ ਰੰਗ ਦੇ ਵਿੱਚ ਆ ਤੇ ਇੱਕ ਕਾਲੇ ਡੱਬੇ ਰੰਗ ਦੇ ਵਿੱਚ ਆ, ਤੇ ਦੋਨੋਂ ਬਾਈ ਕਹਿੰਦਾ ਸੇਲ ਹੋ ਗਏ ਆ। ਤੇ ਆਪਾਂ ਤੁਹਾਨੂੰ ਵੈਸੇ ਵੀਡੀਓ ਦੇ ਵਿੱਚ ਇਹਨਾਂ ਦੇ ਦਿਖਾਏ ਆ। ਤੇ ਬਹੁਤ ਵਧੀਆ ਬੱਕਰੇ, ਚੰਗੇ ਕੱਦਾਂ ਦੇ ਬੱਕਰੇ ਆ, ਲੰਮੇ ਕੰਨਾਂ ਤੇ ਵਧੀਆ। ਬਾਕੀ ਇਸ ਤੋਂ ਬਾਅਦ ਦੋ ਬੀਟਲ ਪੱਠਾਂ ਆ ਗਈਆਂ, ਚਾਰ ਚਾਰ ਦੰਦ ਆ, ਤੇ ਤੇਰਾਂ ਤੇਰਾਂ ਹਜ਼ਾਰ ਰੇਟ ਆ ਦੋਨਾਂ ਦਾ। ਆਹ ਕਾਲੀ ਬੱਕਰੀ ਆ ਤੇ ਆਹ ਸ਼ੇਰੀ ਬੱਕਰੀ ਆ ਗਈ, ਤੇ ਆਹ ਪੱਠ ਆ ਕਾਲੀ, ਇਹਦਾ ਅੱਠ ਹਜ਼ਾਰ ਰੁਪਏ ਰੇਟ ਆ, ਚਿੱਟੀਆਂ ਅੱਖਾਂ ਦੇ ਵਿੱਚ ਆ। ਤੇ ਬਾਈ ਕੋਲੇ ਮੋਬਾਈਲ ਹੈ ਨਹੀਂ ਸੀ, ਇਸ ਕਰਕੇ ਆਪਾਂ ਨੰਬਰ ਆ ਜਿਹੜਾ ਨਹੀਂ ਦਿੱਤਾ। ਤੇ ਬਹੁਤ ਵਧੀਆ ਬੱਕਰੀਆਂ ਮੰਡੀ ਦੇ ਵਿੱਚ ਆਉਂਦੀਆਂ।
ਆ ਬੱਕਰੀ ਕੀ ਡਿਟੇਲ ਆ ਬਈ ਇਹਦੀ?
ਇਹ ਬਈ ਚੌਥੇ ਸੂਏ ਆ।
ਠੀਕ ਹੈ। ਕਿੰਨੇ ਦੰਦ ਹੋ ਗਏ ਇਹ?
ਪੂਰਾ ਅੱਠ ਦਾ ਜੀ। ਰ- ਹਾਂ, ਨਵੇਂ ਦੰਦਾਂ ਜਾ ਬਈ।
ਤੇ ਮਗਰ ਕੀ ਹੈਗੇ ਬੱਚੇ ਸੂਈ ਆ?
ਦੋ ਬੱਕਰੇ ਆ ਜੀ।
ਦੋ ਬੱਕਰੇ, ਸੂਈ ਬੱਕਰੀ ਹੈ। ਤੇ ਆ ਅੱਗੇ?
ਇਹ ਤਾਂ ਫੰਡਰੀ ਆ ਪੱਠ ਬਈ।
ਠੀਕ ਹੈ, ਪੱਠ ਆ ਪੱਠ ਹੈਗੀ, ਖਾਲੀ ਹੈ।
ਹਾਂ ਜੀ ਹਾਂ।
ਤੇ ਆਹ ਆਹ ਬੱਕਰੀ ਹੈਗੀ ਨਾ?
ਇਹ ਪਹਿਲੇ ਸੂਏ ਪੱਠ ਆ ਬਈ।
ਪਹਿਲੇ ਸੂਈ ਹੈ ਇਹ?
ਹਾਂ ਜੀ ਹਾਂ।
ਤੇ ਇਹਦਾ ਕੀ ਰੇਟ ਆ?
ਇਹ ਤਾਂ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ। ਜਿਹੜੇ ਕੋਨੀ ਦਿਖਾਈ ਸੀ ਉਹਦਾ?
ਉਹਦਾ ਵੀ ਪੰਦਰਾਂ ਹਜ਼ਾਰ ਆ ਜੀ।
ਠੀਕ ਹੈ। ਤੇ ਆ ਬੱਕਰੇ ਆ ਗਏ?
ਹਾਂ ਜੀ ਹਾਂ।
ਸਾਰੇ ਬੱਕਰੇ ਹੀ ਆ?
ਸਾਰੇ ਬੱਕਰੇ ਆ ਜੀ ਇਹ।
ਠੀਕ ਹੈ। ਬੱਕਰਿਆਂ ਦਾ ਕੀ ਕੀ ਰੇਟ ਹੈ?
ਇਹ ਸਾਰਾ ਤੀਹ ਹਜ਼ਾਰ ਰੁਪਏ ਮੰਗਿਆ ਬਈ, ਛੇ ਬੱਚੇ, ਛੇ ਬੱਕਰੇ ਨੇ। ਹਾਂ ਜੀ।
ਇਹ ਕਿਹੜੇ ਏਰੀਏ ਤੋਂ ਆਇਆ ਆਪਾਂ?
ਰਾਏਖਾਨਾ ਪਿੰਡ ਆ ਜੀ, ਪੰਦਰਾਂ ਕਿਲੋਮੀਟਰ ਆ ਮੌੜ ਮੰਡੀ ਦਾ।
ਜਾਨਵਰ ਆਉਂਦੇ ਰਹਿੰਦੇ ਆਪਣੇ ਕੋਲ?
ਹਾਂ ਜੀ ਹਾਂ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਨਵੇਂ ਅੱਠ ਹਜ਼ਾਰ ਚੁਰਾਨਵੇਂ ਉਨਤਾਲੀ।
ਜੇਕਰ ਕਿਸੇ